ਆ ਵੀਡੀਓ ਤੁਸੀਂ ਬਟਾਲਾ ਸ਼ਹਿਰ ਦੀ ਵੇਖ ਰਹੇ ਹੋ ਜਿੱਥੇ ਕਿ ਇੱਕ ਨੌਜਵਾਨ ਨੂੰ ਲੜਾਈ ਝਗੜੇ ਦੌਰਾਨ ਗੋਲੀਆਂ ਮਾਰਨ ਵਾਲੇ ਆ ਦੋ ਸੱਕੇ ਭਰਾ ਪੁਲਿਸ ਦੇ ਵੱਲੋਂ ਕਾਬੂ ਕਰ ਲਏ ਗਏ ਹਨ ਜਿਨ੍ਹਾਂ ਕੋਲੋਂ ਪੰਜ ਪਿਸਤੌਲਾਂ ਵੀ ਬਰਾਮਦ ਕੀਤੀਆਂ ਗਈਆਂ ਹਨ ਗ੍ਰਿਫਤਾਰ ਕਰਨ ਤੋਂ ਬਾਅਦ ਜਦੋਂ ਇਹਨਾਂ ਦੋਵਾਂ ਭਰਾਵਾਂ ਦੀ छानबीन ਕੀਤੀ ਗਈ ਤਾਂ ਪੁਲਿਸ ਵੀ ਵੇਖ ਕੇ ਹੈਰਾਨ ਰਹਿ ਗਈ ਕਿ ਇਹਨਾਂ ਦੋਵਾਂ ਭਰਾਵਾਂ ਵਿੱਚੋਂ ਇੱਕ ਭਰਾ ਤੇ ਪਹਿਲਾਂ ਹੀ 10 ਮਾਮਲੇ ਦਰਜ ਸਨ ਜਦੋਂ ਕਿ ਦੂਜੇ ਭਰਾ ਤੇ 4 ਮਾਮਲੇ ਦਰਜ ਪਾਏ ਗਏ ਇਸ ਸਾਰੇ ਮਾਮਲੇ ਬਾਰੇ ਜਾਣਕਾਰੀ ਦੇਣ ਉਪਰੰਤ ਐਸਐਸਪੀ ਮੈਡਮ ਅਸ਼ਵਨੀ ਗੁਟਿਆਲ ਨੇ ਇੱਕ ਅਹਿਮ ਪ੍ਰੈਸ ਕਾਨਫਰੰਸ ਕਰਕੇ ਪੂਰੀ ਜਾਣਕਾਰੀ ਕੁਝ ਇਸ ਤਰ੍ਹਾਂ ਦਿੱਤੀ ਤੇ ਲੜਾਈ ਦਾ ਕਾਫੀ ਸਮੇਂ ਤੋਂ ਪਹਿਲਾਂ ਹੀ ਇਹਨਾਂ ਦੀ ਲੜਾਈ ਝਗੜੇ ਦੇ ਪਰਚੇ ਸੀ ਤੇ ਉਸੇ ਵਜ੍ਹਾ ਰਜਿਸਟਰ ਲੈ ਕੇ ਜਿਹੜੀ ਹੈਗੀ ਆ 6 ਤਰੀਕ ਨੂੰ ਰਾਤ ਨੂੰ ਜਿਹੜੀ 10:30 ਵਜੇ ਜਿਹੜੀ ਹੈਗੀ ਆ ਉਹ ਗੋਲੀਆਂ ਚੱਲੀਆਂ ਇਸ ਕੀ ਪ੍ਰਭਾਵ ਹੋਇਆ ਇਸ ਦੇ ਵਿੱਚ ਅਸੀਂ 3 ਦਿਨ ਦਾ ਮੰਡ ਲਿਆ ਹੈ ਤੇ ਦਰੋਨੇ ਪੁੱਛੇ ਜਿਹੜੇ ਹੈਗੇ ਆ 5 ਪਿਸਤਲ ਸਾਨੂੰ ਬਰਾਮਦ ਹੋਏ ਆ 1 ਬੱਤੀਬੋਹ ਤੇ 4 ਜਿਹੜੇ ਹੈਗੇ ਬੱਤੀਬੋਹ ਤੇ 10 ਜਿੰਦਾ ਲਾਈਵ ਜਿਹੜੇ ਆ ਰੌਂਡ ਫ੍ਰਮ ਕੀਤੇ ਆ ਕਾਫੀ ਸਮੇਂ ਤੋਂ ਜਿਹੜਾ ਹੈਗਾ ਵਾ ਇਹ ਆਪਸ ਦੇ ਵਿੱਚ ਇਹਨਾਂ ਦੀ ਆਪਸੀ ਕ੍ਰਾਸ ਜਿਹੜੇ ਪਰਚੇ ਹੋਏ ਸੀਗੇ ਤੇ ਆਪਸੀ ਵਿੱਚ ਜਿਹੜੇ ਹੈਗੇ ਲੜਾਈ ਝਗੜੇ ਜਿਹੜੇ ਕੁੱਪਮਾਰ ਦੇ ਸੀਗੇ ਤੇ ਉਸ ਤੋਂ ਬਾਅਦ ਹੀ ਇਹਨਾਂ ਦੇ ਜਿਹੜੇ ਹੈਗੇ ਲੜਾਈ ਝਗੜੇ ਵਾਧੇ ਗਏ ਜਿੰਦੇ ਤਹਿਤ ਜਿਹੜਾ ਪਰਮ ਦੀ ਉਫਨਾਨਿਕ ਹੈਗਾ ਉਸ ਦੇ 10 ਜਿਹੜੇ ਪਰਚੇ ਹੈਗੇ ਆ ਤੇ ਜਿਹੜਾ ਮਦਨ ਮਸੀ ਜਿਸ ਨੂੰ ਗੋਲੀਆਂ ਲੱਗਿਆ ਕ੍ਰਿਮੀਨਲ ਰਿਕਾਰਡ ਹੈਗਾ ਇਹ ਤੇ ਕਿਤੇ ਨਾ ਕਿਤੇ ਦੋਨੇ ਹੀ ਇੱਕ ਦੂਸਰੇ ਦੇ ਦੋਸ਼ੀ ਹੈਗੇ ਆ ਤੇ ਇਸ ਦੇ ਕਰੀਬ ਜਿਹੜਾ ਹੈਗਾ ਉਹਨਾਂ ਨੇ ਗੋਲੀਆਂ ਚਲਾਈਆਂ ਤੇ ਦੋਨੋਂ ਇੱਕ ਤਾਂ ਹਸਪੀਟਲ ਦੇ ਵਿੱਚ ਐਡਮਿਟ ਹੈ ਦੂਸਰਾ ਜਿਹੜਾ ਹੈਗਾ ਉਸ ਨੂੰ ਅਰੈਸਟ ਕਰ ਲਿਆ ਹੈ ਜਿਹੜਾ ਹੈਗਾ ਇਹਨਾਂ ਦੀ ਆਪਸੀ ਵਜ੍ਹਾ ਰੰਜਿ ਜਿਹੜੀ ਲੜਾਈ ਝਗੜੇ ਦੀ ਉਹ ਹੈਗੀ ਸੀਗੀ ਮਦਨ ਮਸਜਿਦ ਤੇ ਪਰਮਭੀਗਤੀ ਤੇ ਉਹ ਜਿਹੜਾ ਦੂਸਰਾ ਉਹਦਾ ਭਰਾ ਸੁੰਦਰ ਹੈਗਾ ਤੇ ਫਿਲਹਾਲ ਤਾਂ ਜਿਹੜੇ ਦੇਖੋ ਅਲੱਗ-ਅਲੱਗ ਬਨੇ ਹੋਏ ਆ ਇਹਨਾਂ ਦੇ ਗਰੁੱਪ ਬਨੇ ਹੋਏ ਇੱਕ ਮਦਨ ਦਾ ਗਰੁੱਪ ਬਨੇ ਹੋਇਆ ਦੂਸਰਾ ਜਿਹੜਾ ਪਰਮਭੀਗਤੀ ਨਾਨਕ ਦਾ ਗਰੁੱਪ ਬਣਿਆ ਹੋਇਆ ਤੇ ਇਹ ਗਰੁੱਪ ਵਾਈਜ਼ ਹੀ ਲੜਾਈ ਕਰਦੇ ਸਵੇਰੇ 3:00 ਵਜੇ ਦੇ ਸਾਲ ਉਹ ਕਰੀਬ ਸਾਨੂੰ ਫੋ ਅਸ ਵੇ ਜਿਹੜਾ ਹੈਗਾ ਬਾ ਦੋ ਘਟਾ ਦੇ ਵਿੱਚ ਲੜਾਈ ਹੋਈ ਹੈ ਇਹ ਜਿੱਦਾਂ ਸਾਡੀ ਪੁਲਿਸ ਪਾਰਟੀ ਜਿਹੜੀ ਹੈਗੀ ਆ ਚਾਦੂਮਾਂਚ ਜਿਹੜਾ ਪਿੰਡ ਹੈਗਾ ਪੀਐਸ ਕਿਲਾ ਲਾਂਸਿੰਗ ਦੇ ਵਿੱਚ ਉੱਥੇ ਪਹੁੰਚਦੀ ਹੈ ਤੇ ਪ੍ਰੋਪਰ ਤਰੀਕੇ ਨਾਲ ਉੱਥੇ ਜਾ ਕੇ ਇਨਵੈਸਟਿਗੇਟ ਕੀਤਾ ਜਾਂਦਾ ਹੈ ਤੇ ਉਸ ਤੋਂ ਪਤਾ ਲੱਗਦਾ ਹੈ ਕਿ ਦੋ ਘਟਾਂ ਦੇ ਵਿੱਚ ਆਪਸ ਦੇ ਵਿੱਚ ਗੋਲੀਆਂ ਚੱਲੀਆਂ ਤੇ ਇਤੇ ਦੌਰਾਨ ਹੀ ਸਾਨੂੰ ਜਿਹੜਾ ਕ੍ਰਾਈਮ ਆਫ ਸੀਨ ਦੇ ਵਿੱਚ ਜਿਹੜੇ ਹੈਗੇ ਆ ਤਿੰਨ ਦੋ ਖਾਲੀ ਰੌਣ ਤੇ ਜਿਹੜਾ ਇੱਕ ਜਿਹੜਾ ਚਿੰਦਾ ਰੌਣ ਸਾਨੂੰ ਬਰਾਮਦ ਹੋਇਆ ਜਿਸ ਤੋ दैट ਮਾਨਯੋਗ ਐਸਐਸਪੀ ਬਟਾਲਾ ਦੇ ਜਿਸਾ ਨਿਰਦੇਸ਼ ਜਿਹੜੇ ਹੈਗੇ ਵਕਫ ਟੀਮ ਦਾ ਸੰਗਠਨ ਕੀਤਾ ਗਿਆ ਤੇ ਹਰ ਫੱਕੂ ਜਿਹੜਾ ਹੈਗਾ ਇਨਵੈਸਟੀਗੇਸ਼ਨ ਨੂੰ ਉੰਗਾਲ ਲਗਿਆ ਉਸ ਤੋਂ ਬਾਅਦ ਸੰਗ ਪਤਾ ਲੱਗਿਆ ਕਿ ਮਦਨ ਮਸੀ ਜਿਹੜਾ ਪੁੱਤਰ ਨਿਆਮਤ ਮਸੀ ਵਾਸੀ ਡਾਲੇ ਚੱਕ ਦੇ ਨੂੰ ਪੰਜ ਗੋਲੀਆਂ ਨਾਲ ਜ਼ਖਮੀ ਹੋਇਆ ਹੈ ਇਸੇ ਤਰ੍ਹਾਂ ਇਹ ਸਾਡੀ ਟੀਮ ਜਿਹੜਾ ਹੈਗਾ ਉਸ ਦੀ ਸਟੇਟਮੈਂਟ ਲੈਣ ਵਾਸਤੇ ਅੰਮ੍ਰਿਤ ਸਰ ਹਸਪੀਟਲ ਪਹੁੰਚੀ ਇਹ ਤੋਂ ਪਤਾ ਲੱਗਾ ਕਿ ਸਿਮਰ ਹਸਪੀਟਲ ਤੋਂ ਅਮਨਦੀਪ ਹਸਪੀਟਲ ਦੇ ਵਿਟੀੜਾ ਰੈਫਰ ਕੀਤਾ ਗਿਆ ਹੈ ਤੇ ਉਸ ਦੀ ਬਦਨਬਸੀ ਦੀ ਅਸੀਂ ਸਟੇਟਮੈਂਟ ਲਈ ਸਟੇਟਮੈਂਟ ਲੈਣ ਤੋਂ ਬਾਅਦ ਕਲੀਅਰ ਹੋਇਆ ਕਿ ਜਿਹੜੇ ਦੋ ਹੈਗੇ ਪਰਮਦੀਪ ਉਸ ਨਾਨਿਤ ਤੇ ਉਸ ਦਾ ਪਰ ਜਿਹੜਾ ਸੁੰਦਰ ਹੈਗਾ ਦੋਨਾਂ ਨੂੰ ਬੋਲੀਆਂ ਚਲਾਇਆ ਗਿਆ। ਇਸੇ ਤਰ੍ਹਾਂ ਹੀ ਮਾਨਯੋਗ ਐਸਪੀ ਮੈਮ ਦੀ ਦਿਸ਼ਾ ਨਿਰਦੇਸ਼ ਜਿਹੜਾ ਹੈਗਾ ਇਹ ਮੁਕੱਦਮਾ ਨੰਬਰ 50/24 ਪੀਐਸ ਕਿਲਾ ਲਾਲਸਿੰਘ ਦੇ ਵਿੱਚ ਦਰਜ ਕੀਤਾ ਗਿਆ ਤੇ ਵਕਤ ਵਕਤ ਹੀ ਮਾ ਦਾ ਜਿਹੜਾ ਹੈਗਾ ਵਾ ਟੀਮਾ ਜੇ ਇਨਵੈਸਟੀਗੇਟ ਕਰ ਰਹੀਆ ਸੀ ਤੇ ਫਾਰਮ ਇਨਫੋਰਮੇਸ਼ਨ ਟੋਟਲ ਈਵਨਿੰਗ ਤੱਕ ਜਿਹੜਾ ਹੈਗਾ ਦੋਨਾਂ ਨੂੰ ਅਸੀਂ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ। ਫਿਲਹਾਲ ਜੋ ਸਾਡੀ ਇਨਵੈਸਟੀਗੇਸ਼ਨ ਹੈ ਉਹ ਜਿਹੜੀ ਹੈ ਕਿ ਗੋਲੀ ਵਨ ਸਾਈਡ ਚੱਲੀ ਪਰਮबीर ਉਸ ਨਾਨਿਕ ਵੱਲੋਂ ਤੇ ਉਸ ਦਾ ਭਰਾ ਸੁnder ਵੱਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਮੈਨੂੰ ਭਈ ਇਹਦੇ ਫਾਇਨਲ ਪਿਸਟਲ ਕਿਹਦੇ ਉੱਪਰ ਹੋ ਰਹੀ ਹੈ ਤੋਂ ਬ੍ਰਾਉਂ ਪਰਮबीर ਉਸ ਨਾਨਿਕ ਵੱਲੋਂ ਤੇ ਉਹਦੇ ਭਰਾ ਵੱਲੋਂ ਦੋਨਾਂ ਨੂੰ ਜਦੋਂ ਕੁੱਸ਼ਕਸ਼ ਕੀਤੀ ਤੇ ਦੋਨਾਂ ਦੀ ਇਨਵੈਸਟੀਗੇਸ਼ਨ ਵਿੱਚ ਆਇਆ ਕਿ ਇਹਨਾਂ ਦੇ ਜਿਹੜੇ ਹੈਗਾ ਟੋਟਲ 5 ਸੀਗੇ ਕਿੰਨੇ ਕਿਰਾਏ ਲੱਗਦੇ ਆ ਅ ਇਹਦਾ ਅਸੀਂ ਘਰ ਤੋਂ ਹੀ ਬ੍ਰਾਉਂ ਕੀਤਾ ਸੀ